ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕੀਤੀ ਜਾ ਰਹੀ ਹੈ। ਅੱਜ ਅਸੀਂ ਦੀਨਾਨਗਰ ਦੇ ਵਿੱਚ ਵੀ ਜਿਹੜੀ ਭਰਤੀ ਦਾ ਆਰੰਭ ਕਰਨ ਜਾ ਰਹੇ ਹਾਂ, ਬੜਾ ਉਤਸ਼ਾਹ ਹੈ। ਅੱਜ ਅਸੀਂ ਸਰਕਲ ਪੁਰਾਣੇ ਸ਼ਾਲੇ ਤੋਂ ਸ਼ੁਰੂ ਕੀਤੀ ਹੈ। ਅੱਜ ਅਸੀਂ ਸਰਕਲ ਪੁਰਾਣੇ ਸ਼ਾਲੇ ਦੀ ਭਰਤੀ ਦੇ ਰਹੇ ਹਾਂ। ਇਸ ਤੋਂ ਬਾਅਦ ਵੱਖ-ਵੱਖ ਸਰਕਲਾਂ 'ਚ ਜਾ ਕੇ ਸਾਰਿਆਂ ਨੂੰ ਸਰਕਲਾਂ ਦੇ ਵਿੱਚ ਤਕਰੀਬਨ ਘੱਟ ਤੋਂ ਘੱਟ ਇੱਕ ਸਰਕਲ ਦੇ ਵਿੱਚ ਵੀ ਅਸੀਂ 50-50 ਕਾਪੀਆਂ ਜਿਹੜੀਆਂ ਭਰ ਕੇ ਇੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਦੀਨਾਨਗਰ ਵਿੱਚ ਤਗੜਾ ਕਰਾਂਗੇ, ਕਿਉਂਕਿ ਪਹਿਲਾਂ ਵੀ ਪਿੱਛੇ ਵੀ ਆਉਣ ਵਾਲੇ ਇਤਿਹਾਸ 'ਚ ਝਾਤੀ ਮਾਰੀਏ ਤੇ ਦੀਨਾਨਗਰ 'ਚ ਅਕਾਲੀ ਦਲ ਬਹੁਤ ਤਗੜਾ ਸੀ। ਕੁਝ ਪਿੱਛੇ ਊਣਤਾਈਆਂ ਰਹਿਣ ਕਰਕੇ, ਕੁਝ ਸਾਡੇ ਇੱਥੋਂ ਦੇ ਜਿਹੜੇ ਨੁਮਾਇੰਦੇ ਥੋੜ੍ਹੇ ਜਿਹੇ ਉਹ ਹੌਲੇ ਪੈਣ ਕਰਕੇ ਤੇ ਅਕਾਲੀ ਦਲ ਨੂੰ ਢਾਹ ਲੱਗੀ। ਉਹਨੂੰ ਪੂਰਾ ਕਰਨ ਵਾਸਤੇ ਅਸੀਂ ਜਿਹੜਾ ਵਾ ਹੁਣ ਦਿਨ ਰਾਤ ਇੱਕ ਕਰਕੇ ਸਭ ਤੋਂ ਜ਼ਿਆਦਾ ਭਰਤੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇਹ ਦੀਨਾਨਗਰ ਚੋਂ ਕਰਾਂਗੇ। ਅੱਜ ਸਰਕਲ ਪੁਰਾਣੇ ਸ਼ਾਲੇ ਤੋਂ ਸ਼ੁਰੂ ਹੋਈ ਹੈ। ਇਸ ਤਰ੍ਹਾਂ ਹੀ ਸਰਕਲ 'ਚ ਵੱਖ-ਵੱਖ ਸਰਕਲਾਂ 'ਚ ਅਸੀਂ ਜਾ ਕੇ ਉਹਨਾਂ ਨੂੰ ਭਰਤੀ ਇੱਕ ਦੋ ਦਿਨ 'ਚ ਪਹੁੰਚਾ ਕੇ ਸਾਰੀ 20 ਤੱਕ ਜਿਹੜੀ ਭਰਤੀ ਹੈ ਉਹ ਕੰਪਲੀਟ ਕੀਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।